ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ, ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਨੇ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਨੇ ਬਠਿੰਡੇ ਵਾਲੀ ਰੇਲ ਨੂੰ।